ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਬੰਦੇ ਲੱਗੇ ਵੇ ਤੇ ਕਣਕ ਵੱਢਣ, ਉਦੋਂ ਹਟ ਗਏ ਤੇ ਥੋੜੀ ਜਿਹੀ ਵੱਢ ਕੇ। ਉੱਧਰ ਵੀ ਲੱਗੀ ਹੋਈ ਲੇਡੀ, ਚਾਹ ਲੱਗੇ ਵੇ ਪੀਣ। ਹਾਂ, ਮੌਸਮ ਨਹੀਂ ਸਾਫ਼ ਹੋਣ ਦਿੰਦੇ ਤੁਸੀਂ।
ना ना, ये गड़बड़ है।
ਹੈਂ?
ये गड़बड़ बात है।
ਤਾਂ ਹੀ ਵੱਢੀ ਜਾਂਦੇ ਆ ਨਾ ਵੀ ਉੜ ਕੇ ਜਾ ਭੱਜਦਾ ਜਾਊਂਗੀ। ਇਹ ਆ ਇੱਕ ਅੱਧਾ ਦਿਨ ਰੈਸਟ ਕਰ ਲਓ, ਤੇਰੇ ਗਲਾਸ ਸਾਰੇ ਖੂਹ ਚ ਗਿਰ ਜਾਣੇ ਹਵਾ ਗੱਲ ਤੇ ਨਿਕਲਣੇ ਵੀ ਨਹੀਂ ਹੈਗੇ ਜਾਲ ਚੋਂ। ਉਧਰੋਂ ਭੋਲੂ ਬਾਈ ਦੇ ਡੰਬਾ ਲੱਗੇ ਚਲਾਉਣ। ਹਵਾ ਕਰਕੇ ਸਾਰਾ ਕੰਮ ਖਰਾਬ ਹੋਇਆ ਵਾ, ਮੌਸਮ ਕਰਕੇ ਗੜਬੜ। ਚੱਲ
ये बात चाय पी रहे जी।
ਉੱਥੇ ਹੀ ਲੈ ਜਾਓ ਹੁਣ। ਆ ਚਾਹ ਇੱਥੇ ਪੀ ਲਈ, ਹੁਣ ਦੂਏ ਪਾਸੇ ਨੂੰ ਭੱਜਣਾ। ਆ ਕੰਮ ਵਧੀਆ ਤੁਹਾਡਾ। ਇੱਕ ਫਾਂਟ ਲਾਈ ਨਹੀਂ ਹੈਗੀ ਚਾਹ ਜੀ, ਚਾਹ ਪੀ ਕੇ ਜਦੇ ਫੁਰ। ਵਾਹ ਰੇ ਵਾਹ ਤੁਹਾਡੇ। ਐਂ ਦੇਖ ਲਈ, ਹੋਟਲ ਵਿੱਚ ਚਾਹ ਦਾ ਕੱਪ ਪੰਦਰਾਂ ਰੁਪਏ ਦਾ ਮਿਲਦਾ, ਵੀਹ ਦਾ, ਇੰਨਾ ਕੁ ਹੁੰਦੀ ਆ। ਹਾਂ, ਦਸ ਰੁਪਏ ਦਾ। ਆ ਚਾਹ ਪੀ ਪੀ ਕੇ ਭੱਜੀ ਜਾਓ ਆਦਾ ਵਾਲੇ ਨੂੰ। ਚੱਲ ਲਓ ਜੀ, ਮੀਂਹ ਦੀ ਵੀ ਤਿਆਰੀ ਆ। ਉਧਰ ਬਾਈ ਵੀ ਲੱਗਿਆ, ਕਹਿੰਦਾ ਨਿਬੇੜ ਦੇਵਾਂ ਕੰਮ। ਲਾਤੇ ਲਾਤੇ ਰੋੜੇ, ਬ੍ਰੇਕ ਲਾ ਦੇ, ਹੈਂਡ ਬ੍ਰੇਕ ਮਾਰਦੇ, ਹੈਂਡ ਬ੍ਰੇਕ। ਚਲੋ ਚਲੋ, ਛੇਤੀ ਕਰੋ, ਮੀਂਹ ਆ ਜਾਣਾ ਫਿਰ। ਉਹ ਬੈਲਟ ਨਹੀਂ ਲਾਈ ਵੀ, ਬੈਲਟ ਖੋਲੀ ਵੀ ਆ। ਆ ਮਿੱਟੀ ਝਾੜ ਦੇ। ਮੀਂਹ ਆ ਗਿਆ, ਮੀਂਹ, ਕਿਣੀਆਂ ਆ ਗਈਆਂ। ਲੈ ਵੀ ਪੜਦੇ ਟੋਏ। ਹੋਰ ਭਲਵਾਨ ਕਿੱਦਾਂ? ਬਹੁਤ ਦਿਨ ਬਾਅਦ ਦਰਸ਼ਨ ਹੋਏ ਤੇਰੇ ਅੱਜ। ਮੌਸਮ ਗੜਬੜਾਈ ਜਾਂਦਾ ਤੂੰ।
ਇਹਨਾਂ ਕਿਹੜਾ ਡਰਾਉਣਾ ਹੀ ਹੈ ਇਹਨੇ।
ਖਾਣ ਨੂੰ ਦਾਣੇ ਛੱਡੂਗਾ ਹੀ ਨਹੀਂ।
ਇਹ ਕਿਤੇ ਪੈਣਾ।
ਹੋਰ ਕੱਢ ਦੇ ਉਹ ਪਰਾਂ ਨੂੰ ਪੱਟ, ਉਹ ਪਰਾਂ ਨੂੰ ਪੱਟ ਬਾਜੇ, ਪਰਾਂ ਨੂੰ। ਆ ਇੱਥੇ ਪੱਟ, ਉਰਲੇ ਪਾਸੇ ਹੀ ਪੱਟੀ ਜਾਂਦਾ ਤੂੰ ਤਾਂ। ਇਹ ਵੀ ਫੌੜ ਮਗਰ ਪੈਣ ਹਿਲਿਆ ਵਾ। ਆ ਇੱਥੇ ਪੱਟ।
ਕੱਢਦੇ ਆਹੀ ਟੋਆ ਕੱਢ ਦੇ।
ਪੈਕ ਤਾਂ ਕਰ, ਦੇਖਦੇ ਆ।
ਆ ਚੱਕ ਲੈ ਇਹਨੂੰ।
ਹਜੇ ਇੱਧਰ ਪੱਟ ਹੋਣਾ ਥੋੜਾ ਜਿਹਾ ਹੋਰ ਬੈਠੂ। ਅੱਗੇ ਕਰ ਲਾ। ਆ ਲੀ ਦੇ ਦਿਖਾ, ਉੱਚੀ ਜਗ੍ਹਾ ਖੜਾ। ਉਹ ਅੱਗੇ ਕਰ ਲਾ ਬਾਈ, ਅੱਗੇ ਮਿੱਠੂ।
ਆ ਤਾਂ ਖੋਲ ਲੈਣ ਦੇ ਬੇਟਾ।
ਬਾਅਦ ਚ ਖੋਲ ਲਈ,
ਕਰ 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 ਉਹ ਇੱਟਾਂ ਥੱਲੇ ਇੱਟਾਂ ਕਰਦੇ
ਬਾਅਦ ਚ ਖੋਲ ਲਈ ਨੂੰ ਆ। ਹਾਂ ਬਸ ਅੱਗੇ ਕਰ, ਕਰ ਲਾ ਅੱਗੇ, ਕਰ ਲਾ ਅੱਗੇ,
ਉਹਦਾ ਸਾਬਾ ਚੱਲ ਜਾਣਾ। ਇੱਕ ਇੱਟ ਲੱਗ ਜਾਣੀ।
ਅੱਗੇ ਕਰ ਤੂੰ। ਆ ਆ ਦੇਖ, ਆਈ ਦੇ ਮਾਰ। ਆਹ ਹਾਂ ਹਾਂ ਆਹਾ, ਇੱਧਰ ਨੂੰ ਕੱਢ।
ਇੱਟ ਵੀ ਲੱਗ ਜਾਣੀ।
ਹਾਂ ਮਾਰ ਦੇ ਮੜਾ ਟੋਆ। ਹਾਏ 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 ਹਾਏ, ਰੁਕ ਜਾ। ਨਹੀਂ ਭੋਲੂ ਨੇ
ਸਾਬਤ ਪਾਣਾ ਸਾਬਤ। ਇੱਟ ਲਾਉਣੀ ਆ ਹੋਰ ਕਾਨੂੰ ਲਾਉਣਾ। ਇੱਕ ਹੀ ਬਾਤ।
ਉਹ ਪਰਲੇ ਪਾਸੇ ਵੀ ਮਾਰ ਦੇ। ਹੂੰ ਬਸ ਜਿੰਨੇ ਚ ਤਿਆਰ ਚੱਲ ਲਿਆ ਲਿਆ ਲਿਆ, ਹੱਥ ਤੇ ਬਚਾਈ। ਚੱਲ ਆ ਦੇ ਰਸਨ ਢੋਣ ਲੱਗੇ ਵੇ ਜੇ।
ਆ ਦੇ।
ਜੇ ਮੇਰੀ ਕਣਕ ਉੜ ਗਈ, ਮੈਂ ਤੁਹਾਨੂੰ ਫੜਨਾ ਜਿਹੜੀ ਵੱਢ ਕੇ ਰੱਖੀ ਪਈ ਤੁਸੀਂ।
हाँ सर, उड़ेगा हम ही बनेगा।
ਆ ਇਕੱਠੀ ਕਰਾਉਣੀ ਆ।
हम बनेगा। ਲੱਗਦਾ ਨਹੀਂ ਠੀਕ।
ਠੀਕ ਆ, ਮਾੜਾ ਟੇਢਾ
ਚੱਕ ਦੇ ਮਾੜਾ ਜਿਹਾ ਰੋੜਾ ਲਾ ਲਓ ਚੱਕ ਯਾਰ।
ਰੋੜਾ ਲਾ ਜਾ ਕੇ।
ਲੱਗ ਜਾ ਲੱਗ ਜਾ ਡੱਬੇ ਦਾ ਵੀ ਫੇਰ ਰੋੜਾ ਹੀ ਲਿਆਉਣਾ ਤੇ ਫੇਰ ਡੇਟਾ ਹੋ ਜਾਣਾ।
ਬਾ ਠੀਕ ਆ,
ਇਹ ਚੱਕਣਾ ਨਹੀਂ ਹੈਗਾ। ਚੱਕਣਾ ਕਰਦੇ ਆ ਰੋੜਾ ਲਾਉਣੇ ਨੂੰ।
ਉਹਦਾ ਆਪਾਂ ਹੀ ਚੱਕ ਦੇਣਾ। ਹੂੰ ਪਹਿਲਵਾਨ ਮੌਸਮ ਗੜਬੜੇ ਯਾਰ, ਕਰ ਕੋਈ ਹੀਲਾ ਇਹਦਾ।
ਇਹਦਾ ਕਰੀ ਗਿਆ ਉਹ ਡਰਾਉਂਦਾ ਹੀ ਆ, ਆਉਣਾ ਥੋੜੀ ਹੈ।
ਦੇਤਾ ਸਹੀ।
ਬੜਾ ਡਰਾਉਂਦਾ ਹੀ ਆ ਬੰਦਾ।
ਕਢਾ ਦੇ, ਕਢਾ ਦੇ ਛੇਤੀ ਦੇ ਕੇ ਖਰੇ ਹਟੇ ਜਾਵੇ ਤੇਰੀ ਸੁਣ ਕੇ।
ਸਾਡੇ ਨਾਲ ਇਹ ਮਰਜ਼ੀ ਮਰਜ਼ੀ ਦਾ।
ਕਹਿੰਦਾ ਮਰਜ਼ੀ ਹੈ ਇਹਦੀ, ਤਾਂ ਤੇਤੀ ਲੈ ਲੂੰਗਾ ਖਾਣ ਨੂੰ।
ਹਾਂ ਪਈ ਹੋਇਆ।
ਫਿਰ ਰੱਖ ਲਾ ਉਹਦੀ ਕਣਕ, ਹੁਣ ਉਹਨੂੰ ਦੇਣੀ ਦੋ ਕਿਲੋ ਕਣਕ।
ਹਾਂ,
ਜੇ ਆ ਗਈ ਢੰਬੇ, ਹੁਣ ਅਸੀਂ ਕੀ ਕਰੀਏ ਕਿ
ਇਹ ਤਾਂ ਸਾਡੀ ਹੋ ਗਈ ਆ।
ਹੁਣ ਤਾਂ ਸਾਡੀ ਹੋ ਗਈ। ਮੈਂ ਗੰਨਾ ਦਾ ਵਧੀਆ ਠੀਕ ਆ।
ਕੱਖ ਹੋਇਆ ਸਾਲਾ।
ਕੱਖ ਦੀ ਤੈਨੂੰ ਕਹ ਸਪਰੇਅ ਦਾ ਮਾਰ ਉਹਨੂੰ ਕਿਹਾ ਟੇਂਜਰ, ਚਾਹੇ ਲੋਡਸ ਮਾਰ ਲਾ, ਟੇਂਜਰ ਮਾਰ ਲਾ, ਸੈਂਪਰਾ ਮਾਰ ਲਾ।
ਕੀ ਲੀਲਾ ਹੋ ਗਿਆ। ਫਿਰਨੇ ਵਾਲੀ ਆ, ਹੁਣ ਤਾਂ ਨਹੀਂ ਵੱਧ ਜਾਣਾ ਕੰਮ।
ਫੇਰ ਤਾਂ ਇਹਨੇ ਬਦਲਣਾ ਹੀ ਹੈ ਕੱਖ ਨੇ।
ਆ ਵੀ ਸਾਲੀ ਬੂਟੀ ਵੀ ਤੁਰ ਗਈ।
ਆ ਗਿਆ ਉਹ
ਆ ਗਈ ਤੇ
ਰੰਬੇ ਡੰਬੇ ਚੱਲਦੇ ਆ, ਉਧਰ ਹਟ ਗਿਆ, ਉਹ ਰੁਕ ਗਿਆ ਉਹ।
ਉਹ ਸਾਹਮਣੇ ਚੱਲਦਾ ਇੱਕ।
ਹਾਂ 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 ਇਹ ਦਿਨ ਤੋਂ ਭੁੱਲ ਗਿਆ ਮੈਨੂੰ ਲੱਗਦੀ ਬਾਈ।
ਇਹਨੇ ਭੁੱਲ ਗਿਆ, ਉਹ ਕੂਲਰ ਜੜ ਤੇ ਪੜਦਾ ਦੇਖ ਲੈ।
ਹਵਾ ਖਾਸੀ ਆਈ ਰਾਤ।
ਦੋ ਸਾਲ ਵਾਲਾ, ਸਾਲ ਵਾਲਾ।
ਆ ਗਿਆ ਬਾਈ ਸਪੀਡ ਕਰ, ਚੱਲ ਇੰਨੀ ਨਿਕਲ ਜਾਣੀ ਆ, ਉੱਥੇ ਘੱਟ ਮੀਂਹ ਲੱਗਦਾ ਬੂਟਿਆਂ 'ਚ, ਜਿੰਨੇ ਨੂੰ ਪੈਣਾ ਥੱਲੇ ਗਿਣੀ ਪੁੱਜਣੀ ਆ।
ਚੱਲ
ਉਧਰੋਂ ਕਹਿੰਦਾ ਨਾ ਵੱਢੋ, ਵੱਢਣੇ ਤੇ ਵੀ ਨਹੀਂ ਹਟਦੇ ਹੈਗੇ ਪਤੰਦਰ।
ਕੱਖ
ਕੱਖ ਨਹੀਂ ਉਹ ਕਣਕ
ਕੌਣ
ਲੇਬਰ ਲੱਗੀ ਵੀ ਆ ਨਤੀਏ ਆਈਓ,
ਨਾ ਬੈਠੇ ਆ ਮੋਟਰ ਬੈਠੇ ਹੋ ਨਹੀਂ ਵੜਦੇ।
ਉਹਦਾ ਚਾਹ ਪੀਂਦੇ ਤੇ
ਅੱਛਾ ਅੱਛਾ,
ਵੜਦੇ ਨਹੀਂ ਉਹਨਾਂ ਨੇ ਫੇਰ।
ਇੰਨਾ ਨਹੀਂ ਪੈਂਦਾ ਕਿ ਪਈ ਆ ਵੀ ਆ ਤਾਂ ਗਈਆਂ ਕਿੰਨੀਆਂ
ਉਹ ਯਾਰ ਹਵਾ ਜ਼ਿਆਦਾ ਕੰਮ ਖਰਾਬ ਕਰਦੀ ਆ। ਹਵਾ ਨੇ ਜਿਹੜੀ ਵੱਢੀ ਵੀ ਆ ਉਹ ਮਾਰਨੀ ਭਗਾ ਕੇ, ਆ ਉਹ ਮਾਰਨੀ ਭਗਾ ਕੇ ਉਹਨੇ।
ਜਿਹੜੀ ਪਈ ਆ ਉਹਦਾ ਪੰਗਾ।
ਖੜੀ ਕਣਕ ਦਾ ਕੁਝ ਨਹੀਂ ਵਿਗੜਦਾ। ਚੱਲ ਦੇਖਦਾ ਮਿਸਤਰੀ ਨੂੰ, ਕਹਿੰਦਾ ਅੱਜ ਤੂੰ ਵੀ ਛੁੱਟੀ ਕਰ ਲਾ। ਆਹ ਤੁਹਾਡੀ ਮਰਾਤੀਆਂ ਚੀਕਾਂ ਬੈਲਟਾਂ ਦੀਆਂ, ਨਰਮ ਆ ਕਣਕ।
ਇਹ ਤੇ ਵੀ ਨਰਮ ਉਹ ਵੀ ਕਿਣੀਆਂ ਕਿਣੀਆਂ ਹੋਈਆਂ।
ਉਹੀ ਕਹਿੰਦਾ ਕਣਕ ਤਾਂ ਹੀ ਨਰਮ ਹੋਈ ਕਿਣੀਆਂ ਕਰਕੇ। ਚੱਲ ਆਹ ਮੌਜ ਆ ਇਹ ਰੇੜੀ ਦੀ ਹੈ, ਡਿੱਗੇ ਦੀ ਕਣਕ ਕੱਢੀ ਆਪਣੀ ਉੱਪਰ ਰੱਖ ਲੈ ਜਾਣੀ ਮੌਜ ਗੱਲ। ਉਹ ਮਿੱਟੂ ਓਏ ਆ ਮੌਜ ਆ ਇਹਦੀ। ਮੈਂ ਟਰਾਲੀ ਦੀ ਆ ਮੌਜ ਆ, ਤਾਂ ਹੀ ਰੇੜੀਆਂ ਪਾਈਆਂ ਦੀ ਹੈ।
ਕਿੱਥੇ ਗਿਆ
ਹੈ ਤੂੰ ਛੱਡਦਾ ਆਇਆ ਘਰਾਂ ਆਪੇ ਉਲਝਿਆ ਫਿਰਦਾ ਏ, ਕਹਿੰਦਾ ਮੋਟਰਸਾਈਕਲ ਕਿੱਥੇ ਗਿਆ। ਆਪੇ ਤਾਂ ਤੂੰ ਘਰਾਂ ਛੱਡ ਕੇ ਰੇੜੀ ਲੈ ਕੇ ਆਇਆ। ਉਹਨੂੰ ਕਹ ਨਾ ਵੜ ਥੱਲੇ। ਹਾਂ ਠੀਕ ਆ, ਛੇਤੀ ਕਰ। ਉਹ ਨਹੀਂ ਦਾਣੇ ਲੈ ਬੈਮੀ ਕਹਿੰਦਾ ਪਿੱਛੇ ਨੂੰ ਦਾਣੇ ਨਾ ਕਿਤੇ ਖਿੜ ਜਵੇ। ਉੱਪਰ ਮੀਂਹ ਗਰਜਦਾ ਪੂਰਾ। ਆਈ ਤਾਂ ਫਾਇਦਾ ਇਹਦਾ, ਦੇਖ ਕਰਦੇ ਢੇਰੀ ਵਿੱਚ ਆਉਣਾ ਖੁੱਲੇ ਲੱਦ ਲਏ ਜੇ ਛੇਤੀ ਦੇ ਕੇ, ਜਿਹੜੇ ਥੱਲੇ ਘੱਟ ਆ। ਤਸਲਾ ਲਿਆਉਣਾ ਭੁੱਲਿਆ ਨਹੀਂ, ਤਸਲੇ ਕੇ ਪਾਈ ਜਾਣੀ। ਇਹ ਵੀ ਕਹਿੰਦਾ ਮੈਂ ਆ ਗਿਆ ਬਸ। ਗੜਕਦਾ ਪੂਰਾ ਤਾਂ ਵਧੀਆ ਨਿਬੜ ਗਿਆ। ਮੈਂ ਵਧੀਆ ਨਿਕਲ ਗਈ।
ਡੰਗਰਾਂ ਜੋਗੀ ਤਾਂ ਹੋਊਗੀ ਉਹ। ਦਾਣਾ ਦੇਖ ਲੈ, ਇਹ ਜਿਹਾ ਦੂਈ ਦਾ ਨਹੀਂ।
ਹੈਂ?
ਸੱਚੀ ਗੱਲ ਆ, ਘਰ ਦੇ ਕਣਕ ਦਾ ਫਰਕ ਆ।
ਬਹੁਤ ਵਧੀਆ ਦਾਣਾ।
ਇਹ ਦਾਣਾ ਤਾਂ ਮੋਟਾ ਇਹਦਾ। ਆ ਦੇਖਣਾ ਗੜਕਦਾ ਉੱਪਰ। ਕਹਿੰਦਾ ਮੈਂ ਆ ਗਿਆ, ਛੇਤੀ ਜਾਓ ਘਰ ਨੂੰ ਤੁਸੀਂ।
ਇਹ ਨਹੀਂ ਪੈਣਾ ਯਾਰ, ਇਹ ਤਾਂ ਦਿਖਾਵਾ ਜਿਹਾ ਕਰਦਾ।
ਵਧੀਆ ਨਾ ਪਵੇ ਤਾਂ ਆਪ ਕਹਿੰਦੇ ਯਾਰ ਦੱਸ ਦੇਣਾ, ਦਸ ਦਿਨ ਤੇ ਬਾਅਦ ਹੀ ਨੇ ਆਉਣਾ ਨਹੀਂ। ਫਿਰ ਮਿੰਨਤਾਂ ਕਰਨੀਆਂ ਵੀ ਆ ਜਾ ਆ ਜਾ ਆ ਜਾ, ਫਿਰ ਆਉਣਾ ਨਹੀਂ। ਚੱਲ
ਜੇ ਭਾਈ ਸੁੱਕੀ ਕਣਕ ਲੈਣੀ ਤਾਂ ਬਹੁਤ ਉਧਰੇ ਤਾਰ ਦਿੰਦਾ।
ਇਹ ਆਰਗੈਨਿਕ ਆ ਨਾਲੇ, ਇਹ ਦੋ ਹਜ਼ਾਰ ਵਾਲੀ ਕਿ ਨਹੀਂ ਚਾਰ ਹਜ਼ਾਰ ਵਾਲੀ।
ਨਮ
ਇਹਦੇ ਕੋਲ ਤਾਂ ਕੁਛ ਵੀ ਨਹੀਂ ਪਾਇਆ।
ਤੈਨੂੰ ਵਧੀਆ ਗੱਲ ਆ।
ਲਓ ਜੀ, ਰੇੜੀ ਨੂੰ ਖਾਲੀ ਕਰਨ ਲੱਗੇ ਆ। ਇਹਦੇ ਤਾਂ ਇੱਕ ਕੰਮ ਪੈ ਗਿਆ, ਤੁਹਾਨੂੰ ਜਾ ਕੇ ਦਿਖਾਉਂਦੇ ਆ ਜੀ ਅੱਜ ਕਿਆ ਕੰਮ ਪੈ ਗਿਆ। ਬੰਦਾ ਜਿਹੜਾ ਸਾਨੂੰ ਟੀਚਰਾਂ ਕਰਦਾ ਤਾ, ਉਹਨੂੰ ਇਹ ਕੰਮ ਪਿਆ ਜੀ ਸਹੀ ਅੱਜ।
ਚਾਚੇ ਨੂੰ, ਜਗਦੀਪ ਨੂੰ।
ਜਗਦੀਪ ਚਾਚਾ ਤਾਂ ਲੈ ਗਿਆ ਚਲਾ ਕੇ,
ਹਾਂ, ਪਰ ਕੱਲ ਜੇ ਚਲੇ ਗਈ ਗਿਆ।
ਉਹ ਵੀ ਚਲਾ ਲਿਆ, ਉਹਦੀ ਵੀ ਫੋਟੋ ਪਾਤੀ ਜਗਦੀਪ ਚਾਚੇ ਦੀ। ਉਹਨੇ ਕਹਿੰਦਾ ਆਹ ਦੇਖ ਰੇੜੀ ਲਈ ਫਿਰਦਾ, ਕਹਿੰਦਾ ਜੇ ਕਿਸੇ ਨੇ ਗੇੜਾ ਲਾਉਣਾ ਤਾਂ ਸੰਪਰਕ ਕਰਿਓ। ਉਹਨੇ ਮੇਰੀ ਵੀ ਵੀਡੀਓ ਪਾਈ ਤੀ ਗਰੁੱਪ ਵਿੱਚ, ਕਹਿੰਦਾ ਜਿਹਨੇ ਗੇੜਾ ਲਾਉਣਾ ਸੰਪਰਕ ਕਰਿਓ, ਕਹਿੰਦਾ ਰੇੜੀ ਦਾ। ਹੁਣ ਉਹਦਾ ਹੀ ਫੋਨ ਆਇਆ, ਕਹਿੰਦਾ ਛੇਤੀ ਦੇ ਕੇ ਰੇੜੀ ਲੈ ਕੇ ਆ, ਕਹਿੰਦਾ ਕੰਮ ਪੈ ਗਿਆ ਇੱਕ। ਮੈਂ ਕੋਈ ਨਹੀਂ, ਮੈਂ ਪਹੁੰਚ ਗਿਆ ਲੈ ਕੇ ਰੇੜੀ ਭਾਈ, ਜੇ ਤੈਨੂੰ ਕੰਮ ਮੈਂ ਤੇਰਾ ਕੰਮ ਦਾ ਹੀ ਮਸਲਾ ਹੱਲ ਕਰਦੇ ਆ ਵੀ ਕਿਹੜਾ ਕੰਮ ਪਿਆ ਤੈਨੂੰ। ਚਲੋ ਤੁਹਾਨੂੰ ਜਾ ਕੇ ਦਿਖਾਉਂਦਾ ਜੀ ਉੱਥੇ ਵੀ ਬੰਦੇ ਨੂੰ ਕਿਆ ਕੰਮ ਪੈ ਗਿਆ। ਅਸੀਂ ਕਹਿੰਦੇ ਹੁੰਦੇ ਵੀ ਹਰੇਕ ਚੀਜ਼ ਤੱਕ ਕੰਮ ਪੈ ਜੇ ਕਰਦਾ ਹੈ। ਦੇਖਦਾ ਮੈਨੂੰ ਬਹੁਤ ਨੇ ਮੇਰੀ ਵੀਡੀਓ ਬਣਾ, ਜਿੱਥੇ ਮੈਨੂੰ ਮਿਲਣਾ ਉੱਥੇ ਮੇਰੀ ਵੀਡੀਓ ਬਣਾ ਦੇਣੀ, ਬਣਾ ਕੇ ਗਰੁੱਪ 'ਚ ਪਾ ਦੇਣੀ, ਜਿਹਨੂੰ ਕੰਮ ਲਈ ਲੋੜ ਹੈ ਸੰਪਰਕ ਕਰਿਓ ਕਹਿੰਦਾ। ਅੱਜ ਖੁਦ ਨੂੰ ਪੈ ਗਿਆ। ਚੱਲ ਚੱਲਦੇ ਆ ਜੀ ਉੱਥੇ ਨੂੰ।
ਹਵਾ ਹੈ।
ਮੈਂ ਤਾਂ ਚੱਲਿਆ ਤਾਂ ਲੈ ਕੇ ਦੇਖ ਲੈ ਇਹਨੂੰ ਖਾਲੀ ਕਰਕੇ
ਉਹ ਮੈਂ ਮੈਂ ਕਿਹਾ ਪੰਮੇ ਨੇ ਕਹਿਣਾ ਵੀ ਦੇ ਲੈ ਪੈ ਗਈ ਲੋੜ।
ਪੈ ਗਈ।
ਪੈ ਗਈ ਸੀ ਬਾਈ। ਫਿਰ ਮੈਂ ਆਇਓ ਆ ਗਿਆ, ਜੱਗਾ ਆਉਂਦਾ ਤਾ ਮੇਰੇ ਨਾਲ। ਮੈਂ ਟਿਊਬ ਤਾਂ ਅਸੀਂ ਹਵਾ ਭਰ ਕੇ ਦੇਖੀ, ਟਿਊਬ ਹਵਾ ਖੜੀ ਹੋਣੀ ਉੱਥੀ ਕੋਲੇ। ਮੈਂ ਫਿਰ ਟਿਊਬ ਗਈ ਦੀ। ਮੈਂ ਫਿਰ ਆਇਆ ਲਿਆ ਜਾ ਲੈ ਜਾ।
ਲਿਆ ਹੁਣ ਪਵਾ ਲਿਆ ਮੈਂ। ਪੈਸੇ ਦਿਆ।
ਪੈਸੇ ਤਾਂ ਹੁਣ ਘਰ ਤੇ ਹੀ ਲੈ ਜਾ, ਮੇਰੇ ਕੋਲ ਮੇਰੇ ਪਏ ਆ।
ਕਣਕ ਕਿਹੜੀ ਵੱਢ ਹੋ ਗਈ?
ਕਣਕ ਉਹ ਬੜਾਏ ਪੰਜ ਕਿੱਲੇ।
ਪਰਲੇ ਪਰਲੇ
ਹਾਂ, ਉਰਲੇ ਉਰਲੇ ਪਰਲੇ ਤਾਂ ਹਲੇ ਨਰਮ ਹੈ ਥੋੜੀ ਜਿਹੀ ਯਾਰ।
ਟੂਬ ਇੱਕ ਅੰਦਰ ਪਈ ਐ, ਦੇਖ ਕੇ ਲਿਆਵਾਂ।
ਮੈਂ ਫੜ ਕੇ ਪੱਕੂਗੀ।
ਉਹ ਟੂਬ ਦੇ ਪਈ
ਉਹਦਾ ਵੀਹ ਦਿਨ ਵੀਹ ਉਹ ਨਹੀਂ ਬਾ ਵੱਢ ਹੋ ਜਾਣੀ ਸੀ ਜੇ ਪਹਿਲੀ ਜੰਮੇ ਆਉਂਦੀ ਅੱਗੇ
ਜਾ ਦੇਖਿਆ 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 ਜਾ। ਹਾਂ, ਮੈਂ ਤਾਂ ਆਪ ਹੱਥ ਤੇ ਮੈਂ ਕਿਹਾ ਮੈਨੂੰ ਟੀਚਰਾਂ ਕਰੇ ਕਰਦਾ ਤਾਂ ਦੇਖ ਲੈ ਫਿਰ।
ਹੈ।
ਫੜੂਆ ਪਏ।
ਮੈਂ ਅੰਦਰ ਲੋਕਰ ਚ ਲੈ ਜਾ।
ਕਹਿੰਦਾ ਰੇੜੀ ਨੂੰ, ਮੈਂ ਕਿਹਾ ਭਾਈ ਦੇਖ ਲੈ ਲੋੜ ਪੈ ਗਈ ਜਾਂ ਨਹੀਂ।
ਉਹ ਟਰਾਲ ਹਾਂ ਲੋੜ ਪੈ ਗਈ ਆਵੇ। ਉਹ ਮੈਂ ਕਿਹਾ ਫਿਰ ਕਾਹਨੂੰ ਤੰਗ ਕਰਨਾ ਮੈਂ ਜੇ ਪੰਦਰਾਂ ਮਿੰਟ ਹੈ
ਹਾਂ, ਮੈਂ ਤਾਂ ਆ ਗਿਆ ਤਾਂ ਆ ਗਿਆ ਤਾਂ ਗੱਡੀ ਬੁਲਾਈ ਸੀ, ਉਹਦਾ ਕਿਰਾਇਆ
ਕਿਆ ਆ ਕਿਰਾਇਆ? ਚੱਲ ਛੱਡ ਕੇ ਆ ਜਾ, ਕਿਰਾਇਆ ਦੇ ਦਿੰਦੇ ਆ।
ਚੱਲ ਰੱਖ ਲੱਦ ਲੱਦ ਲੱਦ।
ਲੱਦੀ ਨੂੰ ਸਾਨੂੰ ਫੇਰ ਉੱਪਰ ਉੱਥੇ ਹੀ ਲਾ ਕੇ ਆ ਕਿਹੜਾ ਮੰਡ ਚ।
ਮੈਂ ਤਾਂ ਕਿਹਾ ਤਾਂ ਮੈਂ ਤਾਂ ਆ ਗਿਆ ਤਾਂ
ਲੱਦ ਲੈ ਜਾ ਪੰਮੇ ਦੇ ਉੱਪਰ ਇਹਦੇ ਪਰੇ ਘੁੰਮਦਾ ਬਹੁਤ ਆ ਸਾਲਾ।
ਮੈਂ ਤਾਂ ਹੁਣ
ਲੈ ਹੁਣ ਤਾਂ ਕੰਮ ਤਾਂ ਕਰਤਾ, ਹੁਣ ਹੋਇਆ ਫਾਇਦਾ।
ਹੁਣ ਤਾਂ ਉਹ ਲਿਆ ਜਿਹੜਾ ਗੋਣਾ ਤਾਂ ਹੁਣ ਤਾਂ ਟਿਊਬ ਦਾ ਟੂਟੀ ਡਾਟੀ ਸਭ ਕੁ ਗਿਆ।
ਉਹਦਾ ਟੂਟੀ ਟਾਟੀ ਦੂਦੀ ਹੋ ਲਈ ਦੀ। ਟੂਟੀ ਟਾਟੀ ਪੱਟ ਹੋ ਗਈ ਦੀ ਹੁਣ।
ਹੂੰ
ਮਨ ਤਾਂ ਆਇਆ ਕਿਤੇ ਤਾਰਾ ਕਹਿੰਦੇ ਵੀ ਟਾਇਰ ਵੀ ਪੈਣੇ ਕਿਨਾਰੀ ਵਰਗੀ।
ਇਹ ਸਾਲੇ ਪਤਾ ਨਹੀਂ ਕਾਹਦੇ ਕੀ ਗੱਲ ਹੈ, ਇਹ ਪੈਂਚਰ ਹੀ ਪਤਾ ਨਹੀਂ ਕਾਹਦੇ ਹੋਇਆ ਸਾਲਾ, ਨਵੀਂ ਟਿਊਬ ਦੀ ਹੈ।
ਵਿੱਚ ਦੇਖ ਲਈ ਕੋਈ ਹੱਥ ਫੇਰ ਲਿਆ ਨਾ
ਯਾਰ ਪੰਜ ਸੌ ਦਾ ਪੈਂਚਰ ਲਵਾਇਆ ਇਹਨੂੰ ਮੈਂ ਤਾਰੇ ਤੇ,
ਹੋਣਾ ਵਿੱਚ ਕੋਈ ਨੁਕਸ, ਕਈ ਵਾਰੀ ਕੋਈ ਡੱਕਾ ਵੱਜਦਾ।
ਜਾਂ ਕੋਈ ਤੇਰੀ ਮੇਖ ਮੂਖ ਲੱਗੀ ਵੀ ਆ ਬਰੀਕ।
ਪਤਾ ਨਹੀਂ ਕਿਆ।
ਪਤਾ ਕੀ ਗੱਲ ਆ, ਟਿਊਬ ਵੀ ਕਈ ਵਾਰੀ ਕਮਜ਼ੋਰ ਹੋ ਜਾਂਦੀ ਆ।
ਹੂੰ ਟਿਊਬਾਂ ਵੀ ਐਂ ਆਉਂਦੀਆਂ ਹੁਣ।
ਚੱਲ ਕੋਈ ਨਹੀਂ, ਉਹ ਤਾਂ ਫਿਰ ਹੈ ਉਹ ਆ। ਹੁਣ ਤਾਂ ਟਾਇਰ ਵੀ ਦੂਏ ਆਉਣ ਲੱਗ ਗਏ ਤੇਰੇ ਰੇਡੀ ਵਾਲੇ, ਬਿਨਾਂ ਟਿਊਬ ਵਾਲੇ ਹੀ ਕੰਮ ਚੱਕਤਾ ਉਹਨਾਂ ਨੇ।
ਹੋਰ
ਹਾਂ, ਹੁਣ ਤਾਂ ਟਾਇਰ ਵੀ ਦੂਏ ਆਉਂਦੇ ਬਾਈ।
ਚੱਲ
ਚਾਹ ਪੀ ਲੈ, ਉਹਦੇ ਬਾਅਦ ਅਸੀਂ ਅੰਦਰ ਬਾੜਦੇ ਆ ਜਗ੍ਹਾ ਜੀ ਕਰਕੇ ਇਹਨੂੰ ਬਾਹਰ ਕੱਢ ਲੈਂਦੇ ਆ, ਅੰਦਰ ਬਾੜ ਦਿੰਦੇ ਆ, ਇਹਨੂੰ ਤਾਰ ਦਿੰਦੇ ਆ।
ਅੰਦਰ ਖੜਾ ਦੇ ਦੋਹੇ ਆ, ਤਾਰ ਦੇ, ਉਹ ਦੂਆ ਅੰਦਰ ਲਾ ਦੇ।
ਉਹਨੂੰ ਪੁੱਛ ਲਈ,
ਹੂੰ
ਸਾਰੀ ਗਰਮੀ ਦੇਖ ਜੀ ਹੋਈ ਆ, ਦੱਖਣ ਰੁਕ ਗਿਆ।
ਉਹਦਾ ਮੁੰਡਾ ਟਰੈਲਾ ਪੁੱਛਣਾ ਦਾ
ਰਾਤ ਨੂੰ ਫੇਰ ਕੋ ਕਰੂੰਗਾ ਰਾਤ ਨੂੰ।
ਹੈਂ, ਦੱਖਣ ਲੱਗ ਗਿਆ।
ਹੂੰ
ਜੇ।
ਮੈਂ ਹੁਣ ਸਪਰੇਅ ਕਰਿਆ ਆਵਾਂ ਮਾੜੀ ਜੀ।
ਹੈਲੋ, ਜੇ ਕਹਿੰਦਾ ਜੀ ਸਰ ਗਿਆ ਉਹ ਟਰੈਲੀ ਦਾ, ਫਿਰ ਇੱਕ ਹੀ ਟਰੈਲਾ ਬਾੜ ਦੇਣਾ ਅੰਦਰ।
ਲਾਪਰੀ ਦਾ ਲਾਪਰੀ। ਠੀਕ ਆ, ਜੇ ਉਹਨੇ ਲੋੜ ਪਈ ਫਿਰ ਤਾਰ ਦੂੰਗੇ।
ਉਹ ਲੱਗੇ ਹੋਏ ਤੇ ਕੱਢਣ ਅੱਜ ਸਵੇਰੇ, ਸਵੇਰੇ ਕੱਢਣ ਲੱਗੇ ਵੇ ਤੇ
ਹਾਂ, ਠੀਕ ਨੀ ਗੱਲ? ਨਹੀਂ ਫਿਰ ਰੇਤੇ ਬਾਈ ਦੇ ਵਿੱਚੇ ਪਵਾ ਲੂੰਗੇ।
ਆਹੋ ਦੇਖ ਲੈਂਦੇ ਆ।
ਉਹਨੂੰ ਇੱਕ ਤਾਂ ਹੁਣ ਉਹਨੇ ਰਾਜੀ ਵਾਲੇ ਰਾਜੀ ਦਾ ਤੇਰਾ ਇਹਨੇ ਮੰਮੀ ਕਿਆ ਨਾਮ ਹੈ ਇਹਦਾ ਮੁੰਡੇ ਦਾ, ਉਹਨੇ ਪਾਇਆ ਮੈਂ ਤਾਂ ਉਹਨੇ ਸੋਨੀ ਨੇ ਕੱਢਣੀ ਸੀ।
ਲਵਪ੍ਰੀਤ ਨੇ ਆਪਣਾ ਟਰਾਲਾ ਪਾਇਆ ਵਾ ਤਾਂ ਉਰਲੇ ਪਾਸੇ ਰਹਿੰਦੀ ਸੀ।
ਸੋਨੀ ਨੇ ਕੱਢਣੀ
ਹਾਂ, ਉਹ ਲੱਗੇ ਹੋਏ ਤੇ ਕੱਢਣ, ਮੈਂ ਦੇਖਿਆ।
ਤਾਰ ਦੂੰਗੇ ਜੇ ਲੋੜ ਪਈ, ਜੇ ਤਾਰ ਦੇਣਾ ਦੋ ਮਿੰਟ ਲੱਗਣੇ ਆ।
ਨਾ ਇਹਨੂੰ ਕੀ ਲੱਗਣਾ, ਕਣਕ ਆ ਕਿਹੜੇ ਤਾਂ ਨਾ।
ਟਾਕੀ ਜੀ ਨੂੰ ਉਧਰ ਜਾਣਾ
ਜਾ ਦੇਖ ਘੁੰਮਦਾ ਹੈਗਾ, ਹੌਲੀ ਜਾਈ।
ਬਾਈ। ਆ ਸੀ ਉਹਨਾਂ ਨੇ ਉਸ ਤਰ੍ਹਾਂ ਹੀ ਮੋੜ ਤੇ ਲਾਤੀ ਹੈ।
ਹੂੰ
ਸਾਲੀ ਕਿਵੇਂ ਮੁੜ ਗਈ?
ਵੱਢ ਕੇ ਠੀਕ ਆ ਬੋਲੇ।
ठीक है, ठीक है।
ਅੱਛਾ, ਉਰੇ ਤੇ ਵੱਢੀ ਵੀ ਆ।
ਹਾਂ
ਠੀਕ ਹੈ। ਆਹਾ, ਉਰੇ ਪਾਣੀ ਨਹੀਂ ਪੈਂਦਾ ਫ੍ਰੀ ਚ।
ਨਾ ਨਾ
ਇਹ ਸਾਲੀ ਕਿਵੇਂ ਵੱਢ ਹੋ ਗਈ? ਕਵਰ ਤਾਰਿਆ ਹੋਇਆ ਤੇ ਇਹਦਾ।
ਹਾਂ ਹਾਂ
ये एक तो क्या कहता है, दर्शन सरदार को देखा है।
ਆ ਉਹਨੇ ਵੀ ਬਣਾ ਲਈ, ਭੋਲੂ ਸਰਦਾਰ ਨੇ ਵੀ ਬਣਾ ਲਈਆਂ, ਸਭ ਕਨੇ ਬਣਾ ਲਈਆਂ ਟਾਟਾ ਸਫਾਰੀ ਹੁਣ।
ਹੈਲੋ,
आप बनाया, सारे भाई बना लिया एक ही बार में।
ਹਾਂ ਕਰਦਾ।
ਠੀਕ ਖੜਾ ਦਾ ਲੈ, ਉੱਪਰ ਤੇ ਹੀ ਛਾਲ ਮਾਰਤੀ ਉਹਦੇ ਸ਼ਹਿਰੀ ਦੋਲ ਮੰਗੂ।
ਉਹ ਦੋਸਤਾਂ ਮੈਂ ਲਿਆ ਖਾਂਦਾ ਹੋ ਗਿਆ।
ਓ
ਉਹ ਫਾਲੀਆਂ ਜਿਹੀਆਂ ਖੁੱਲੀਆਂ ਹੋਈਆਂ, ਮੈਂ ਕਿਹਾ ਪਤਾ ਨਹੀਂ ਕਿੱਥੇ ਸੁੱਟੀਆਂ ਹੋਈਆਂ।
ਉਹ ਗੁੱਡਣਾ। ਅੱਛਾ
ਗੋਡੇ ਨਾਲ ਉਹ ਇੱਕ ਦਾ ਤੋੜਦਾ ਬੂਟਾ
ਹਵਾ ਆਈ ਖਾਸੀ ਆ। ਉਹ ਹਰੀ ਉਹ ਅਸਲ ਜੜ ਜੁੜ ਵੱਢ ਹੋ ਗਈ ਉਹਦੀ ਹਨਾ, ਜੜ ਹੈ ਉਹ ਨਹੀਂ, ਦੇਖ ਲਾ ਉਹਦੀ
ਜਾ ਥੱਲੇ ਤੇ ਤੋਂ ਪਾਟ ਗਿਆ।
ਤਾਂ ਹੀ ਪਾਟਿਆ ਉਹ, ਜੜੇ ਨਹੀਂ ਹੈਗੀ ਜੜ, ਪਰਲੇ ਪਾਸੇ ਤੇ ਪੱਟ ਹੋ ਗਈ। ਉਹ ਦੇਖ
ਹਾਂ,
ਤੇਰਾ ਉਹ ਕਹਿੰਦੇ ਬੰਨਣਾ ਹੁਣ, ਮੈਂ ਹੁਣ ਨਾ ਬੰਨਿਓ, ਕੱਲ ਨੂੰ ਬੰਨਿਓ ਕਣਕ ਜਿਹੜੀ ਕੱਲ ਨੂੰ ਬੰਨੂਗਾ,
ਕਿਆ ਬੰਨ ਕੇ ਜਦੇ ਕੱਢ ਦੇਣੀ ਥੱਲੇ, ਉਹ ਲਾ ਲਈ, ਉਹ ਪਲੇਟ ਜੀ ਖੋਲੀ ਹੋਈ ਆ।
ਪਰਸੋਂ ਨੂੰ ਬੰਨੂਗਾ, ਪਰਸੋਂ ਨੂੰ, ਕੱਲ ਨੂੰ ਤਾਂ ਵਿਆਹ ਏ।
ਕੱਲ ਨੂੰ ਜਾਣਾ ਨਾ
ਹਾਂ ਸਾਰੀ ਦਿਹਾੜੀ ਲੰਘ ਜਾਣੀ। ਪਰਸੋਂ ਨੂੰ ਸਵੇਰੇ ਬਣਾ ਕੇ ਬਸ ਜਦੇ ਨਾਲ ਦੀ ਨਾਲ ਕੱਢਣ ਲਾ ਦੇਣੇ, ਨਾਲੇ ਦੂਆਂ ਦੀ ਵੀ ਵੱਢ ਹੋ ਜੂ ਕੱਲ ਨੂੰ।
ਕੁੜੀਆਂ ਦੀ ਕੀ
ਆ ਨਤੀ ਇਹ ਆ ਨੀ ਜਿਹੜੀ ਉਰਲੀ ਰਹਿੰਦੀ ਆ,
ਆਹੋ, ਕੱਢਣ ਨੂੰ ਕਿਆ ਲਾਉਣਾ, ਕੱਢਣੇ ਤੇ ਟਾਈਮ ਲੱਗਦਾ ਨਹੀਂ, ਘੰਟਾ ਦੋ ਲੱਗਣੇ ਨਹੀਂ ਡੇਢ
ਵਧੀਆ ਜੰਮਿਆ ਗੰਨਾ ਵੀ
ਨਿਕਲੇ ਗੰਨਾ ਪਾਣੀ ਮੰਗਦਾ।
ਤੇਰਨੇ ਕਰਕੇ ਨਾ ਵਧੀਆ ਨਿਕਲਿਆ ਹੈ।
ਸਪਰੇਅ ਕਰੂੰਗਾ ਹੁਣ, ਕਲੋਰੋ ਮਾਰੂੰਗਾ।
ਕੱਖ ਦੀ
ਤੂੰ ਦੱਸ ਦਿੰਦਾ ਸੁਣਦੀ ਆ ਫਲਾਣਾ, ਮਾੜੀ ਮੋਟੀ ਤਾਂ ਹੁੰਦੀ ਉਹ ਆ।
ਲੈ ਮੈਂ ਕਾ ਦੱਸਿਆ?
ਸਿੰਮੂ ਨੂੰ
ਸਿੰਮੂ ਨੇ ਮੈਨੂੰ ਕਿਹਾ, ਕਹਿੰਦਾ ਸੁੰਡੀ ਪਈ ਵੀ ਆ।
ਉਹ ਮਾੜਾ ਮੋਟਾ ਕਿਤੇ ਕਿਤੇ ਤਾਂ ਹੁੰਦੀ ਆ।
ਮੈਂ ਤਾਂ ਉਹਨੂੰ ਕੁਝ ਵੀ ਨਹੀਂ ਕਿਹਾ। ਹਾਂ ਦੱਲੀ ਦੇਖ ਲੱਗਣਾ,
ਠੀਕ ਹੁਣ ਆਪਣੇ ਵਿੱਚ
ਦੱਲੀ ਗੱਲ ਨਾ ਚੱਲ ਲੜੇ ਕਰ ਤੂੰ, ਬੰਦਾ ਗੁੱਡ ਆ ਉਹ। ਆਦੇ ਬਾਜਰਾ ਬੀਜਿਆ ਵਾ ਦੱਲੀ ਨੇ, ਬੋਲਣਾ ਨਹੀਂ ਦੇਖੀ। ਉਹ ਆ ਜਾ, ਓ
ਬੁਲਾਉਂਦਾ ਕੌਣ?
ਓ ਦੱਲੀ ਗੁੱਸਿਆ ਹੋਇਆ ਵਾ ਗੁੱਸੇ ਹਾਂ, ਮੀਂਹ ਪਵਾ ਕੇ ਛੱਡੂਗਾ ਤੂੰ। ਓ ਆ ਜਾ ਉਰੇ ਨੂੰ। ਲੈ ਉਹ ਦੇਖ ਬੈਠਾ ਤੇਰਾ, ਉਹਨੂੰ ਲਾਲਾ ਕੱਖ ਵੱਢਣ।
ਦੱਲੀ ਸੇੜਾ ਬਾਈ ਗੁੱਸੇ ਹੋਇਆ ਵਾ, ਆ ਚੱਕਣ ਆਇਆ ਹੈ।
ਉਹ ਗੜਾਈ ਕਰਨੀ ਸੀ ਸਵੇਰੋਂ, ਫਿਰ ਕਣਕ ਕੱਢਣ ਲੱਗ ਗਈ।
ਚੱਲ ਹੂੰ ਕਿੱਦਾਂ ਗੌਰੀ? ਇਹ ਬੂਟਾ ਪੱਟ ਹੋਇਆ ਜੀ ਰਾਤ ਹਨੇਰੀ ਗਿਆ। ਇਹਦੀ ਜੜ ਤਾਂ ਹੈ ਨਹੀਂ ਬਾਈ ਕਿਸੇ ਪਾਸੇ ਨੂੰ, ਇੱਕ ਜੜ ਤੀ ਦੇਖ ਲਾ ਇੱਧਰ। ਮੈਂ ਇਹਦੀ ਜੜ ਤਾਂ ਬਾਹਰ ਪਈ ਤੀ, ਦੇਖ ਲਾ ਕੇ ਤਾਂ ਪੱਟ ਹੋਇਆ ਇਹ। ਆ ਜੜਾਂ ਇਹਦੀ ਉੱਪਰ ਤੀਆਂ, ਇਹ ਵੱਢ ਹੋ ਗਈਆਂ। ਓ ਆ ਜੜ ਇਹਦੀ ਉੱਪਰ ਤੀ ਜਿਹੜੀ ਉਰਲੇ ਪਾਸੇ ਵਾਲੀ ਆ। ਅਰੇ ਦੋਹੇ ਵੱਢ ਹੋਈਆਂ ਵੀ ਪਹਿਲਾਂ ਹੀ ਇੱਥੇ ਉੱਪਰ ਤੀਆਂ ਹੈ, ਪਹਿਲਾਂ ਵੱਢ ਹੋਈਆਂ ਵੀ ਦੋਹੇ ਜੜਾਂ ਆ ਉੱਪਰ ਉੱਪਰ ਰਹਿ ਗਈਆਂ ਬਸ।
ਪਹਿਲੇ ਵੱਢ ਹੋਈਆਂ ਹੋਈਆਂ। ਹਾਂ, ਪਹਿਲਾਂ ਵੱਢ ਹੋਈਆਂ। ਅਸਲ ਵਿੱਚ ਇਹ ਉਦਣ ਹੀ ਨੇ ਤਵੀਆਂ ਨਾਲ ਵਾਹਿਆ ਨਾ। ਆਹਾ,
ਹਾਂ ਤਾਂ ਹੀ ਇੱਧਰ ਹੀ ਜੜ ਥੋੜੀ ਮਾੜੀ ਮੋਟੀ ਹੋਣੀ, ਉਹ ਪਾਟ ਗਈ ਉਨੀ ਕੁ।
ਤਵੀਆਂ ਨੇ ਆ ਦੇਖੋ ਵੜਤੀਆਂ ਦੇ
ਹੂੰ ਆਦੇ ਟੱਕ ਲੱਗਿਆ ਵਾ ਆ ਵੀ।
ਦੇਖਦਾ ਹੀ ਯਾਰ। ਹਾਂ,
ਚੱਲ ਕੋਈ ਨਹੀਂ, ਗਿਆ ਪੱਚੀ ਸੌ
ਨਜ਼ਰ ਫਜ਼ਰ ਦੇ ਤਾਂ ਚਾਹੀਏ ਇੱਕ ਅੱਧਾ ਟੁੱਟਣਾ।
ਪੱਚੀ ਸੌ ਤਿੰਨ ਹਜ਼ਾਰ ਹੈ।
ਹਾਂ
ਹਜੇ ਵੀ ਇਹਨੇ ਸੁੱਕਣਾ ਥੋੜੋ ਆ, ਆ ਜੜ ਨਹੀਂ ਲੱਗੀ ਵੀ, ਪੱਤਾ ਸੁੱਕਿਆ ਥੋੜੋ ਕੋਈ।
ਹਾਂ ਹਾਂ
ਦੇਖ ਲੈ ਕੱਲ ਦਾ ਗਿਰਿਆ ਬੁੱਕਣਾ ਹੀ, ਇੱਕ ਨਹੀਂ ਪਿਆ ਰਹਿਣਾ ਇਹਨੇ,
ਹਾਂ, ਹੁਣ ਤਾਂ ਲੱਗਣਾ ਨਹੀਂ ਨਾ।
ਖੜਾ ਨਹੀਂ ਹੋਣਾ, ਫੇਰ ਇਹਨੇ ਗਿਰ ਜਾਣਾ।
ਕੁਆੜੀ ਲਿਆਉਂਗਾ ਕੱਲ ਨੂੰ। ਇਹਦੇ ਵਿੱਚ ਵੀ ਸਪਰੇਅ ਉਹ ਕਰ ਦਵਾਂ ਲੋਟਸ ਜੀ ਹੈ,
ਕਰਦੇ ਲੋਡਸ।
ਸਨਕੋਰ ਪਾ ਲਵਾਂ।
ਹੂੰ ਸਨਕੋਰ ਐਂਡ ਲੋਡਸ ਕਰਦੇ ਦੋਨੋਂ ਰਲਾ ਕੇ।
ਇਹਨੂੰ ਫਿਰ ਪਾਣੀ ਲਾਉਣਾ ਪੈਣਾ ਪਾਉਣਾ ਕਿ ਕਿਵੇਂ ਕਰਦਾ ਹੈ?
ਪੈਣਾ ਪਾਣੀ ਪਾਣੀ
ਫਿਰ ਉਹ ਖੇਤ ਨੂੰ ਵੀ ਪਾਣੀ ਲਾਉਣਾ ਪਊਗਾ।
ਉਹਨੂੰ ਅਟਕੇ ਕਰਨੀ ਦੋ ਚਾਰ ਦਿਨ, ਦੱਸਿਆ ਵਾ ਥੋੜੂ ਹਲੇ ਵੀ ਹੁਣੀ ਕਰਨੀ, ਹਲੇ ਸੁੰਡੀ ਦੀ ਕਰ ਲਾ ਉਹਨੂੰ, ਕਲੋਰੋ ਕਰਦੇ।
ਹਾਂ ਹੂੰ ਫਿਰ ਕੱਖ ਬੜਾ ਹੋ ਜਾਣਾ।
ਪਾਣੀ ਲੱਗੇ ਤੇ ਬੜਾ ਹੋਣਾ, ਬਿਨਾਂ ਪਾਣੀ ਤੇ ਕੱਖ ਕਦੇ ਵਧੇ ਹੀ ਨਹੀਂ ਕਰਦਾ।
ਹੁਣ ਉੱਧਰ ਪਾਣੀ ਲੱਗਿਆ ਹੋਇਆ, ਉਹਨੂੰ ਤਾਂ ਕਰ ਦੇਵਾਂ।
ਹਾਂ ਉਹਨੂੰ ਕਰ, ਜਦ ਪਾਣੀ ਲੱਗਣਾ ਏ ਕੱਖ ਨੇ ਤਾਂ ਵਧਣਾ, ਨਹੀਂ ਉਹਨੇ ਦਿਨ ਕੱਖ ਨੇ ਉੱਥੀ ਜੇ ਇਕੱਠਾ ਜਿਹਾ ਹੋਈ ਜਾਣਾ।
ਆ ਪਹਿਲਾਂ ਕਰ ਦੇਵੇ, ਫਿਰ ਪਾਣੀ ਲਾ ਦੇਵੇ।
ਪਹਿਲਾਂ ਸਪਰੇਅ ਨਹੀਂ ਕਰਨੀ, ਪਹਿਲਾਂ ਪਾਣੀ ਲਾਉਣਾ ਫੇਰ ਸਪਰੇਅ ਕਰਨੀ ਤੀਏ ਦਿਨ,
ਹੂੰ
ਸਮਝ ਗਿਆ? ਇੰਨੀ ਕੁ ਕਾਹਲੀ ਆ।
ਕੱਲ ਮੀਂਹ ਪਿਆ ਕਿ ਪਰਸੋਂ ਪਿਆ ਤਾਂ?
ਰਾਤ ਵੀ ਪਿਆ ਭੂਰ ਜੀ, ਪਰਸੋਂ ਵੀ ਪਿਆ, ਰੋਜ਼ੇ ਪੈ ਜਾਂਦਾ,
ਨਹੀਂ ਜ਼ਿਆਦਾ ਕੱਲ ਪਿਆ ਜ਼ਿਆਦਾ ਨਹੀਂ, ਚਾਰ ਕੁ ਵਜੇ।
ਰੋਜ਼ੇ ਪੈ ਜਾਂਦਾ। ਹੂੰ ਚੱਲ ਚੱਕ ਨੂੰ ਚੱਲੀਏ ਮੋਟਰ ਨੂੰ,
ਹੂੰ ਆਹ ਚੱਲ ਇਹਦੇ ਪਰ ਵੀ ਮਾਰ ਦੂੰਗਾ।
ਇਹਦੇ ਪਰ ਵੀ ਮਾਰਦੀ।
ਹੋਊਗਾ ਠੀਕ ਹੈ, ਨਹੀਂ ਨਾ ਪਊ।
ਰੂਟ ਨਹੀਂ ਆਉਂਦਾ ਹੈਗਾ
ਹਾਂ, ਆਹ ਬਦਲ ਆਹ ਥੱਲੇ ਕਰਨੀਆਂ ਪੈਣੀਆਂ ਗਲੀਆਂ ਜਿਹੀਆਂ ਉੱਚੀਆਂ ਨੀਵੀਆਂ ਕਰਤੀਆਂ।
ਹੈ।
ਇੱਥੇ ਦੀਆਂ ਗਬਦੀ ਗਲੀ ਵਿੱਚ
ਇਹ ਅੰਬ ਨੂੰ ਨਹੀਂ ਯਾਰ ਇਹਦੀ ਅੰਬੀ ਆਈ ਹੈਗੀ।
ਝਾੜ ਦਾ ਦੱਖਣ ਕਿਤੇ ਥੋੜਾ ਚੱਲਦਾ ਹੈ।
ਪਹਿਲਾਂ ਇੰਨਾ ਕਹੂਰ ਤਾਂ ਦੇਖ ਲੈ ਕੋਈ ਅੰਤ ਨਹੀਂ।
ਆਹ ਉਹਨੂੰ ਥੋੜਾ ਕੋ ਤਾਂ ਉਹਦੇ ਵਿੱਚ ਝਾੜ ਤਾਂ ਦੇਖ ਲੈ ਸਾਰੇ ਕਿਤੇ ਵੀ ਨਹੀਂ ਛੱਡੇ।
ਉਹੀ ਉਦੋਂ ਕਹਿੰਦੇ ਤੇ ਵੀ ਇੰਨਾ ਕਹੂਰ ਆ, ਇੰਨਾ ਕਹੂਰ ਆ, ਮੈਂ ਕਿਹਾ ਦੱਖਣ ਚੱਲਣ ਦੇ ਇੱਥੇ ਕੁਝ ਨਹੀਂ ਛੱਡਣਾ ਇਹਨੇ।
ਆਹੋ, ਆਹ ਚਾਰ ਦਿਨ ਦੱਖਣ ਨੇ ਉਹ ਕਰਤਾ ਇਹਦੇ ਸਵੇਰ ਚ।
ਉਹੀ ਚੱਕਰ ਆ।
ਹੂੰ।
ਇਹਨੂੰ ਤਾਂ ਵਿਚਾਰੇ ਨੂੰ ਪੈਣਾ ਵੀ ਨਹੀਂ ਜਾਇਆ, ਮਾੜੀ ਮੋਟੀ ਪੰਜ ਦਸ ਕੰਪੀਆਂ ਬਸ।
ਉਹ ਇੰਨੀ ਕੁ ਤਾਂ ਤੋਤਿਆਂ ਤੂਤਿਆਂ ਨੇ ਵੀ ਖਾਣੀ ਆ।
ਹੂੰ ਹੂੰ ਗੁੱਡਣਾ ਕੈਂਸਲ।
ਪੈਂਸਲ ਆ ਹੁਣ ਨਾਸ ਲਾਏ ਆ, ਇੱਕ ਇਹਨੂੰ ਪਾਣੀ ਲਾਵਾਂ, ਸੁੱਕ ਗਿਆ ਜ਼ਿਆਦਾ।
ਸੁੱਕ ਨਹੀਂ ਗਿਆ, ਉਹਨੇ ਸਪਰੇਅ ਮਾਰਤੀ ਨੇ ਝਟ ਪੜਦੀ, ਉਹਨੇ ਹੋਰੇ ਤਰ੍ਹਾਂ ਦਾ ਫੂਕ ਕੇ ਵਾ ਕਰਤੇ ਪੱਤੇ, ਉਹਦੇ ਕਰਕੇ ਐਂ ਲੱਗਦਾ ਜਿਕਣਾ ਸੁੱਕ ਗਿਆ ਹੁੰਦਾ।
ਹੂੰ ਹੂੰ ਹੂੰ।
ਉਹ ਤੂੰ ਤਾਂ ਪੱਟ ਹੋ ਜੂ ਜੜ ਤੇ ਯਾਰ।
ਉਹ ਅੱਛਾ ਜਾਣਾ ਆਏ ਹੁਣ ਬੰਦੇ ਦੇਖਣੇ ਦਾ ਟਾਈਮ ਆ।
ਹਾਂ ਦੇਖਤਾ ਜਾ, ਉਹ ਦੇਖ ਤਾਂ ਲਈਏ, ਮੈਂ ਲਾਉਣਾ ਇਹ ਘਰਾਂ ਇੱਕ ਨਹੀਂ ਪੱਟ ਲੈ ਜਾਣਾ ਜਾਂ ਚੱਕਲੀ ਲਾ ਕੇ।
ਨਾਲ ਬਰਸਾਤ ਜੀ ਵਿੱਚ ਲਾ ਲਈ,
ਇਹਦੇ ਪੱਤੇ ਛੋਟੇ ਆ ਇਹਦੇ।
ਬਰਸਾਤ ਵਿੱਚ ਨਾ ਤੇ ਮੇਰੇ ਦੇ ਪੱਟ ਲੈ, ਇੱਕ ਤਿੰਨ ਖੜੇ ਆ ਚਾਰ
ਹੈਂ ਆ ਇਹਦੇ ਪੱਤੇ ਠੀਕ ਆ ਹਲੇ ਔਰਲੇ ਦੇ, ਜਿਹੜਾ ਹਾਏ ਇਹਦੇ ਪੱਤੇ ਛੋਟੇ ਆ, ਇਹ ਚੌੜੇ ਪੱਤਿਆਂ ਵਾਲਾ।
ਪੱਤੇ ਤਾਂ ਉਹ ਇੱਕ ਹੋਰ ਖੜਾ ਪਰਲੇ ਪਾਸੇ।
ਹਾਂ ਦੇਖ ਖੜਾ। ਹਾਂ ਉਹੀ ਕਹਿੰਦਾ ਜੇ ਲੱਗ ਜਾਵੇ ਵਧੀਆ, ਤੂੰ ਦੀ ਛਾਵਾਂ ਬਹੁਤ ਰਹਿੰਦੀ ਡੰਗਰਾਂ ਨੂੰ।
ਹਾਂ, ਮੇਰੇ ਤਿੰਨ ਲੱਗੇ ਹੋਏ ਆ ਚੌੜੇ ਪੱਤੇ ਵਾਲੇ।
ਲਾਏ ਤਾਂ ਮੈਂ ਵੀ ਦੋ ਤਿੰਨ ਤੇ ਪਿਛਲੇ ਸਾਲ, ਉਹ ਉਹਦੇ ਕਰਕੇ ਸਾਰੇ ਪੱਟ ਹੋ ਗਏ ਤੇਰੇ ਜਦੋਂ ਕਰਿਆ ਆ। ਹੁਣ ਮੈਂ ਕਿਹਾ ਵੀ ਕੋਈ ਬੜਾ ਹੀ ਪੱਟ ਕੇ ਲਿਆ ਕੇ ਲਾਈਏ ਚੱਕੜੀ ਲਾ ਕੇ ਬਰਸਾਤ ਦੀ ਵਿੱਚ।
ਪੱਟ ਲੈ ਇਹਨੂੰ, ਆ ਪੱਟ ਲਾ, ਆਹ ਪੱਟ ਲਈ।
ਹੈਂ ਦੇਖਦਾ ਦੋਹਾਂ ਵਿੱਚੋਂ ਆਹ ਠੀਕ ਆ।
ਬਰਸਾਤ ਵਿੱਚ ਪੱਟ ਹੋਣੀ ਆ, ਇਹਦਾ ਮਰਜ਼ੀ ਲਾ ਲਈ, ਲੱਗ ਜਾਣਾ ਇਹਨੂੰ।
ਆ ਇੱਕ ਚੌੜੇ ਪੱਤੇ ਵਾਲਾ ਆਉਂਦਾ ਜਿਕਣਾ, ਉਹ ਖੜਾ ਪਰਾਂ,
ਆਹ ਵਿੱਚ ਨੂੰ ਹੋਰ ਵੀ ਖੜਾ ਉਹ ਪਾਲੇ ਪਾਸੇ ਟਾਹਲੀ ਹੈ ਠੀਕ ਹੋ ਗਿਆ, ਇਹ ਵੀ ਵੱਢਣੀ ਪੈਣੀ।
ਉਹ ਟਾਹਲੀ ਦੇ ਗੱਡੀ ਹੋ ਗਈ ਖੜੀ ਰਹਿੰਦੇ। ਤੈਨੂੰ ਕੀ ਕਹਿੰਦੀ ਇਹ?
ਲੈ
ਲੈ ਟਾਹਲੀ ਉਹ ਆ ਤੇਰੇ ਖੇਤ ਚ ਖੜੀ, ਆਪਣੀ ਵੇਚ ਲਈ ਜਾਂ ਮਰਜੀ।
ਬੈਠਣੇ ਨੂੰ ਕਿਹਾ ਸਾਲੀ ਨੇ। ਨਹੀਂ ਕਰਦਾ।
ਹੂੰ ਉਹ ਜੀ ਮੀਂਹ ਤਾਂ ਪੈ ਰਿਹਾ, ਪਰ ਭੂਰ ਦੀ ਗੱਲ ਗੱਲ ਬਣੀ ਨਹੀਂ ਉਹਦੇ ਗਾਣੇ। ਜਿਹੜਾ ਮੀਂਹ ਦਾ ਕੰਮ ਉਹ ਮੀਂਹ ਗੱਲ ਪੈਣਾ ਤਾਂ ਚਾਹੀਦਾ ਨਹੀਂ, ਪਰ ਕਰੇ ਕਿਆ, ਪੰਜ ਦਿਨ ਹੋ ਗਏ ਲਾਈਟ ਨਹੀਂ ਆਈ। ਜਿੱਦਣ ਦਾ ਮੀਂਹ ਪੈਂਦਾ ਉਹਦੇ ਕਰਕੇ ਫਸਲਾਂ ਸਾਰੀਆਂ ਪਾਣੀ ਮੰਗ ਰਹੀਆਂ, ਗੰਨੇ ਗੁੰਨੇ, ਕਿਉਂਕਿ ਮੀਂਹ ਤਾਂ ਉਹਨਾਂ ਹੈ ਨਹੀਂ ਜਿਹੜਾ ਗਰਮੀਆਂ ਦਾ ਟਾਈਮ ਸਾਰ ਸਕੇ। ਹੁਣ ਕਿਆ ਪਤਾ ਜਨਰੇਟਰ ਹੀ ਲਾਉਣਾ ਪੈਣਾ ਇੱਕ ਦੋ ਦਿਨ ਤੱਕ ਦੇਖ ਕੇ, ਜੇ ਨਾ ਆਈ, ਕਿਉਂਕਿ ਹਵਾ ਬਹੁਤ ਚੱਲਦੀ ਰਹਿੰਦੀ ਇਹਦੇ ਕਰਕੇ ਲਾਈਟ ਆਉਂਦੀ ਨਹੀਂ ਰਾਤ ਨੂੰ। ਟਾਈਮ ਤਾਂ ਰਾਤ ਦਾ ਏ, ਅੱਗ ਲੱਗਣ ਦੇ ਡਰ ਕਾਰਨ ਰਾਤ ਨੂੰ ਆਉਂਦੀ ਆ, ਪਰ ਰਾਤ ਨੂੰ ਵੀ ਲਾਈਟ ਨਹੀਂ ਆ ਰਹੀ ਕਿਉਂਕਿ ਲਾਈਨਾਂ ਖਰਾਬ ਹੋਈਆਂ ਪਈਆਂ ਹਵਾ ਚੱਲ ਚੱਲ ਕੇ। ਹੁਣ ਫਸਲਾਂ ਪਾਣੀ ਮੰਗਦੀਆਂ ਸਾਰੀਆਂ, ਗਰਮੀ ਦਾ ਟਾਈਮ ਆ, ਗੰਨੇ ਸਾਰੇ ਪਾਣੀ ਮੰਗਦੇ ਆ। ਚਲੋ ਦੇਖਦੇ ਆ ਜੀ, ਜੇ ਤਾਂ ਇੱਕ ਅੱਧਾ ਦਿਨ ਚ ਆ ਗਈ ਫਿਰ ਤਾਂ ਠੀਕ ਆ, ਨਹੀਂ ਤਾਂ ਫਿਰ ਜਨਰੇਟਰ ਦੀ ਤਿਆਰੀ ਕਰਨੀ ਪੈਣੀ ਆ। ਜਨਰੇਟਰ ਲਾਵਾਂਗੇ ਤਾਂ ਪਾਣੀ ਲੱਗਣਾ। ਹਵਾ ਬਹੁਤ ਚੱਲਦੀ ਆ ਨਾ, ਇਹਦੇ ਕਰਕੇ ਲਾਈਟ ਨਹੀਂ ਆਉਂਦੀ।